ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਗੁਰੂ Nanak ਦੇਵ ਮਹਾਰਾਜ ਜੀ ਦਾ ਲਾਇਆ ਹੋਇਆ ਸਿੱਖੀ ਦਾ ਜਿਹੜਾ ਬੂਟਾ ਹੈ ਨਾ, ਉਹਨੂੰ ਇੰਨਾ ਕੁ ਪਰਪੱਕ ਕਰ ਦਿੱਤਾ, ਉਹਨੂੰ ਇੰਨਾ ਕੁ ਮਜ਼ਬੂਤ ਕਰ ਦਿੱਤਾ ਵੀ ਦੁਨੀਆ ਦੇ ਜਿੰਨੇ ਵੀ ਵਹਿਮ, ਭਰਮ, ਭੁਲੇਖੇ ਜਾਂ ਪਖੰਡ, ਇਹਨਾਂ ਤੋਂ ਬਚ ਕੇ ਕੇਵਲ ਤੇ ਕੇਵਲ ਨਾਮ ਸਿਮਰਨ ਤੇ ਬਾਣੀ, ਇਹਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ, ਧਰਮ ਦੀ ਕਿਰਤ ਕਰਦਿਆਂ ਹੋਇਆਂ। ਸਤਿਗੁਰੂ ਜੀ ਦੇ ਇੰਨੇ ਮਹਾਨ ਮਿਸ਼ਨ ਤੋਂ ਬਾਅਦ ਵੀ, ਏਡੇ ਵੱਡੇ ਇਨਕਲਾਬ ਲਿਆਉਣ ਤੋਂ ਬਾਅਦ ਵੀ, ਗੁਰੂ ਕਾ ਅਖਵਾਉਣ ਵਾਲਾ ਸਿੱਖ ਅੱਜ ਦਰ ਦਰ ਤੇ ਭਟਕਦਾ ਫਿਰਦਾ ਹੈ, ਮੜ੍ਹੀਆਂ ਮਸਾਣਾਂ ਤੇ, ਕਬਰਾਂ ਦੇ ਉੱਤੇ। ਅੰਮ੍ਰਿਤ ਵੀ, ਬਹੁਤ ਐਸੇ ਲੋਕ ਨੇ ਜਿਨ੍ਹਾਂ ਨੇ ਅੰਮ੍ਰਿਤ ਵੀ ਛਕਿਆ ਤੇ ਉਹ ਮੜ੍ਹੀਆਂ ਮਸਾਣਾਂ ਤੇ ਪੀਰ ਖਾਨਿਆਂ ਦੇ ਉੱਤੇ ਮੱਥੇ ਟੇਕਦੇ ਫਿਰਦੇ ਨੇ। ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਸ਼ਮੇਸ਼ ਪਿਤਾ ਦਾ ਇਹ ਫਰਮਾਨ ਹੈ ਵੀ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਦੋਂ ਤੱਕ ਤੇ ਗੁਰੂ ਕਾ ਪੰਥ, ਗੁਰੂ ਕਾ ਖਾਲਸਾ ਸਾਰੇ ਵਹਿਮਾਂ ਭਰਮਾਂ ਭੁਲੇਖਿਆਂ ਤੋਂ ਨਿਆਰਾ ਹੈ ਨਾ, ਪਾਸੇ, ਉਦੋਂ ਤੱਕ ਸਾਰਾ ਤੇਜ ਤੇ ਪ੍ਰਤਾਪ ਮੇਰਾ, ਮੇਰੇ ਖਾਲਸੇ ਦੇ ਕੋਲ ਹੈ। ਪਰ ਜਦੋਂ ਇਹ ਵਿਪਰਨ ਦੀਆਂ ਰੀਤਾਂ ਲੱਗ ਜਾਂਦਾ ਨਾ ਕਰਨ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਜਦੋਂ ਇਹ ਹੋਰ ਹੀ ਰੀਤਾਂ ਕਰਨ ਲੱਗ ਜਾਂਦੇ ਨੇ ਨਾ, ਫਿਰ ਮੇਰੀ ਇਹਨਾਂ ਉੱਤੇ ਪ੍ਰਤੀਤ ਨਹੀਂ ਹੈ, ਮੈਨੂੰ ਬਿਲਕੁਲ ਭਰੋਸਾ ਨਹੀਂ। ਹੁਣ ਜਿਹਦੇ ਉੱਤੋਂ ਗੁਰੂ ਦਾ ਭਰੋਸਾ ਉੱਠ ਜਾਏ, ਹੁਣ ਉਹ ਆਪਣੇ ਆਪ ਨੂੰ ਕੀ ਕਹਿ ਸਕਦਾ ਹੈ? ਉਹ ਸਿੱਖ ਹੈ ਜਾਂ ਪਖੰਡੀ ਹੈ, ਕੌਣ ਹੈ ਜਿਹਦੇ ਉੱਤੇ ਗੁਰੂ ਦਾ ਹੀ ਭਰੋਸਾ ਨਾ ਰਿਹਾ? ਪਰ ਅੱਜ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਲੋਕ ਮੜ੍ਹੀਆਂ ਮਸਾਣਾਂ ਨੂੰ, ਪੀਰਖਾਨਿਆਂ ਨੂੰ ਪੂਜ ਰਹੇ ਨੇ। ਅਸਲ ਵਿੱਚ ਹੈ ਕੀ? ਜਿਹਨੂੰ ਲੋਕ sakhi sarwar ਵੀ ਕਹਿੰਦੇ ਨੇ, lakh data ਵੀ ਕਹਿੰਦੇ ਨੇ, ਲਾਲਾਂ ਵਾਲਾ ਵੀ ਕਹਿੰਦੇ ਨੇ। ਬਹੁਤ ਖਾਸ ਕਰਕੇ ਮਾਲਵੇ ਦੇ ਵਿੱਚ ਤੇ ਬਹੁਤਾ ਜ਼ਿਆਦਾ ਪ੍ਰਭਾਵ ਹੈ।
ਇਹ ਜਿਹਨੂੰ sakhi sarwar, lakh data ਜਾਂ ਲਾਲਾਂ ਵਾਲਾ ਕਹਿੰਦੇ ਨੇ, ਇਹਦਾ ਅਸਲ ਵਿੱਚ ਨਾਂ ਇਹਦਾ ਸੈਯਦ ਅਹਿਮਦ, ਜਿਹੜਾ ਇੱਕ ਬਗਦਾਦੀ ਦਾ ਪੁੱਤ ਸੀ। ਇਹਦਾ ਬਾਪ ਜਿਹੜਾ ਨਾ, ਉਹ ਸਿਆਲਕੋਟ ਦਾ ਸੀ। ਤੇ ਇਹਦਾ ਜਨਮ ਹੋਇਆ, ਵੱਡਾ ਹੋਇਆ, ਤੇ ਇਹਦੀ ਜਿਹੜੀ ਹੈ, ਸ਼ੁਰੂ ਵਿੱਚ ਇਹਦਾ ਜੀਵਨ ਬੜਾ ਚੰਗਾ ਸੀ। ਇਬਾਦਤ ਕਰਨੀ, ਨਮਾਜ਼ਾਂ ਪੜ੍ਹਨੀਆਂ, ਚਲੋ ਆਪੋ ਆਪਣੇ ਧਰਮ ਦੇ ਅਨੁਸਾਰ ਜਿਹੜਾ ਹੈ ਨਾ ਇਬਾਦਤ ਕਰਨੀ ਖੁਦਾ ਦੀ ਜਾਂ ਭਗਵਾਨ ਦੀ ਬੰਦਗੀ ਕਰਨੀ, ਉਹਦਾ ਪੂਜਾ ਪਾਠ ਕਰਨਾ ਸਨਾਤਨ ਧਰਮ ਅਨੁਸਾਰ। ਤੇ ਸਿੱਖ ਦਾ ਕਰਮ ਹੈ ਅੰਮ੍ਰਿਤ ਵੇਲੇ ਉੱਠਣਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰਨਾਮ ਧਿਆਵੇ। ਸਾਰੇ ਧਰਮਾਂ ਦੇ ਅੱਡੋ ਅੱਡ ਨਿਯਮ ਨੇ ਔਰ ਹਰ ਧਰਮ ਨੇ ਬੜਾ ਸਰਲ ਕਰਨ ਦੀ ਕੋਸ਼ਿਸ਼ ਕੀਤੀ, ਔਰ ਜਿੱਥੋਂ ਤੱਕ ਗੁਰੂ ਨਾਨਕ ਦਾ ਮਿਸ਼ਨ ਹੈ, ਇਹਦੇ ਤੋਂ ਸਰਲ ਸੌਖਾ ਕੋਈ ਵੀ ਮਿਸ਼ਨ ਨਹੀਂ। ਤੇ ਇਹ ਨਮਾਜ਼ ਪੜ੍ਹਨੀ ਤੇ ਥੋੜਾ ਜਿਹਾ ਸਮਾਜ ਦੇ ਵਿੱਚ ਜਿਹੜਾ ਵੀ ਇਹ ਲੋਕਾਂ ਦੇ ਵਿੱਚ ਸਤਿਕਾਰਿਆ ਜਾਣ ਲੱਗਾ ਤੇ ਇਹਦੀ ਲੋਕ ਪੂਜਾ ਕਰਨ ਲੱਗ ਪਏ। ਇਹਦਾ ਜਿੱਥੇ ਜਿੱਥੇ ਵੀ ਇਹਨਾਂ ਦਾ ਪੂਜਾ ਦਾ ਸਥਾਨ ਹੈ, ਉਹਨੂੰ ਪੀਰਖਾਨਾ ਕਹਿਣ ਲੱਗ ਪਏ ਲੋਕ, ਪੀਰਖਾਨਾ ਬਣ ਗਿਆ। ਤੇ ਇਹ ਜਿਹੜਾ ਪੀਰਖਾਨਾ ਹੈ ਨਾ, ਜਿੱਥੇ ਜਿੱਥੇ ਵੀ ਇਹਨਾਂ ਦਾ ਇਹ ਅਸਥਾਨ ਅੱਡੋ ਅੱਡੀ ਜਗ੍ਹਾ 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 ਬਣਾਉਣੇ ਸ਼ੁਰੂ ਕਰ ਦਿੱਤੇ, ਉਥੇ ਭੇਟਾ ਵੀ ਚੜਾਉਣੀ ਸ਼ੁਰੂ ਕਰ ਦਿੱਤੀ। ਤੇ ਭੇਟਾ, ਗਿਆਨੀ ਕਾਹਨ ਸਿੰਘ ਜੀ ਨਾਭਾ, ਉਹ ਲਿਖਦੇ ਨੇ ਮਹਾਨ ਕੋਸ਼ ਦੇ ਵਿੱਚ, ਕਹਿੰਦੇ ਨੇ ਮੁੱਖ ਭੇਟਾ ਇਹਨਾਂ ਦੀ ਆ ਇੱਕ ਰੋਟੀ, ਬਹੁਤ ਵੱਡੀ ਰੋਟੀ, ਜਿਹੜੀ 1.25 ਮਣ ਤੱਕ ਹੋ ਸਕਦੀ, ਧਰਤੀ ਨੂੰ ਗਰਮ ਕਰਕੇ ਬਸ ਉਹਦੇ ਉੱਤੇ ਰੋਟੀ ਪਕਾਉਣੀ ਆ ਔਰ ਉਹਨੂੰ ਗੁੜ ਦੇ ਨਾਲ ਚੋਪੜ ਕੇ ਔਰ ਕਈ ਵਾਰ ਆਟੇ ਵਿੱਚ ਹੀ ਗੁੜ ਪਾ ਕੇ ਉਹ ਮਿੱਠੀ ਰੋਟੀ ਬਣਾ ਕੇ ਤੇ ਉਹਦਾ ਭੋਗ ਲਵਾਉਣਾ, ਫਿਰ ਉਹ ਸੰਗਤਾਂ ਵਿੱਚ ਵਰਤਾਉਣਾ, ਲੋਕਾਂ ਦੇ ਵਿੱਚ ਵਰਤਾਉਣਾ। ਤੇ ਇਹਦੀ ਜਿਹੜੀ ਕਬਰ ਹੈ ਨਾ, 13ਵੀਂ ਸਦੀ ਦੇ ਵਿੱਚ ਨਿਗਾਹੇ ਪਿੰਡ ਦੇ ਵਿੱਚ ਬਣੀ, ਜਿਹਨੂੰ ਲੋਕਾਂ ਨੇ ਇੱਕ ਆਪਣਾ ਸੈਂਟਰ, ਇੱਕ ਕੇਂਦਰ ਮੰਨ ਲਿਆ। ਲੋਕ ਉੱਥੇ ਜਾ ਕੇ ਪੂਜਾ ਪਾਠ ਕਰਦੇ, ਭੇਟਾਵਾਂ ਚੜਾਉਂਦੇ ਔਰ ਸਮਝਦੇ ਵੀ ਅਸੀਂ ਬਹੁਤ ਵੱਡਾ ਕੋਈ ਪੁੰਨ ਕਰਮ ਕਰ ਲਿਆ।
ਇਹਦੀ ਇਸਤਰੀ ਜਿਹੜੀ ਹੈ ਬੀਬੀ ਬਾਈ, ਉਹਦੀ ਕਬਰ ਵੀ ਇੱਥੇ ਨੇੜੇ ਹੀ ਹੈ। ਕਬਰਾਂ ਦੀ ਪੂਜਾ ਹੋਣ ਲੱਗ ਪਈ। ਔਰ ਇਤਿਹਾਸ ਵਿੱਚ ਬਹੁਤ ਸਾਰੇ ਐਸੇ ਮੁਸਲਮਾਨ ਪੀਰ ਨੇ ਜਿਨ੍ਹਾਂ ਦਾ ਵਾਸਤਵਿਕ ਜੀਵਨ ਵਿੱਚ ਕੋਈ ਪੀਰਾਂ ਵਾਲਾ ਨਹੀਂ ਸੀ, ਜ਼ਿਆਦਾ ਕੋਈ ਬਾਦਸ਼ਾਹ ਸੀ ਜਾਂ ਕੋਈ ਸੂਬੇਦਾਰ ਸੀ, ਕੋਈ ਫੌਜਦਾਰ ਸੀ। ਤੇ ਜਦੋਂ ਉਹ ਫੌਜ ਵਿੱਚ ਲੜਦਿਆਂ ਹੋਇਆਂ ਕਿਸੇ ਜੰਗ ਵਿੱਚ ਉਹ ਮਾਰੇ ਗਏ ਤੇ ਉਹਨਾਂ ਦੀ ਪੂਜਾ ਹੋਣ ਲੱਗ ਪਈ, ਪੀਰਖਾਨੇ ਬਣਨੇ ਸ਼ੁਰੂ ਹੋ ਗਏ, ਉਹਨਾਂ ਦੀਆਂ ਕਬਰਾਂ ਬਣ ਗਈਆਂ, ਕਬਰਾਂ ਤੇ ਲੋਕ ਮੱਥੇ ਟੇਕਣ ਲੱਗ ਪਏ। ਇਸੇ ਤਰ੍ਹਾਂ ਸੈਯਦ ਅਹਿਮਦ ਦੇ ਨਾਲ ਵੀ ਹੋਇਆ। ਜਦੋਂ ਇਹ ਖਤਮ ਹੋਇਆ ਨਾ ਤੇ ਇਹਦੀ ਕਬਰ ਬਣ ਗਈ, ਉਹ ਕਬਰ ਨੂੰ ਲੋਕ ਪੂਜਣ ਲੱਗ ਪਏ। ਅੱਜ ਕੱਲ ਲੋਕ ਜਿਹੜੇ ਨੇ ਲਕੀਰ ਦੇ ਫਕੀਰ ਬਹੁਤ ਜ਼ਿਆਦਾ ਨੇ। ਜੇ ਕਿਸੇ ਨੇ ਕਿਤੇ ਮੱਥਾ ਟੇਕ ਦਿੱਤਾ, ਉਹਦੇ ਅੱਗੇ ਪਿੱਛੇ ਬਸ ਲਾਈਨ ਲੱਗ ਜਾਂਦੀ। ਇੰਨਾ ਜ਼ਿਆਦਾ ਭੁਲੇਖੇ ਦਾ ਜਾਲ ਵਿਛਾਇਆ ਹੋਇਆ ਹੈ, ਲੋਕ ਬੜੇ ਸੌਖੇ ਫਸ ਜਾਂਦੇ ਨੇ। ਹੈਰਾਨ ਹੁੰਨੇ ਆ ਵੀ ਜਿਸ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਗੁਰੂ ਕਹਿੰਦੇ ਆ, ਔਰ ਕਈ ਵਾਰ ਇਹ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਅਸੀਂ ਕਿਸੇ ਨੂੰ ਹੋਰ ਨੂੰ ਨਹੀਂ ਮੰਨਦੇ, ਉਹ ਇਹਨਾਂ ਭਰਮ ਜਾਲਾਂ ਵਿੱਚ ਬੜੇ ਸੌਖੇ ਫਸ ਜਾਂਦੇ ਨੇ, ਕਿਉਂਕਿ ਬੜੇ ਭੁਲੇਖੇ ਦੀਆਂ ਗੱਲਾਂ ਕਰ ਕਰਕੇ ਨਾ ਪੀਰਖਾਨਿਆਂ ਤੇ ਬੈਠੇ ਲੋਕ ਉਹ ਭੋਲੀ ਭਾਲੀ ਜਨਤਾ ਨੂੰ ਫਸਾ ਲੈਂਦੇ ਨੇ। ਔਰ ਕਈ ਜਗ੍ਹਾ ਤਾਂ ਇੱਥੋਂ ਤੱਕ ਹੈ, ਜਿਵੇਂ ਇਸਲਾਮ ਦੇ ਵਿੱਚ ਸੂਰ ਜਿਹੜਾ ਹੈ ਨਾ, ਇਹਦਾ ਨਾਮ ਨਹੀਂ ਲਿਆ ਜਾਂਦਾ, ਇਹਨੂੰ ਬੜਾ ਮਾੜਾ ਸਮਝਿਆ ਜਾਂਦਾ। ਔਰ ਬਹੁਤ ਇਲਾਕਿਆਂ ਵਿੱਚ ਇਸ ਤਰ੍ਹਾਂ ਅੰਮ੍ਰਿਤਧਾਰੀ ਪਰਿਵਾਰ, ਸਿੱਖ ਪਰਿਵਾਰ, ਉਹ ਵੀ ਸੂਰ ਦਾ ਨਾਂ ਨਹੀਂ ਲੈਂਦੇ। ਯਾਨੀ ਇੰਨਾ ਦਿਮਾਗ ਦੇ ਵਿੱਚ ਇਹ ਭੁਲੇਖਾ ਭਰ ਦਿੱਤਾ ਗਿਆ। ਬਾਹਰੋਂ ਬੇਸ਼ੱਕ ਉਹ ਅੰਮ੍ਰਿਤਧਾਰੀ ਨੇ, ਬਾਹਰੋਂ ਬੇਸ਼ੱਕ ਉਹ ਸਿੱਖ ਨੇ, ਪਰ ਅੰਦਰ ਇਸਲਾਮੀ ਸਮਝ ਤੇ ਸੋਚ ਪੈਦਾ ਕਰ ਦਿੱਤੀ। ਇੰਨਾ ਵੱਡਾ ਭੁਲੇਖਾ ਪਾ ਦਿੱਤਾ ਗਿਆ ਔਰ ਬਹੁਤ ਲੋਕ ਉਸ ਭੁਲੇਖੇ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦੇ। ਬਸ ਉਹ ਮੜ੍ਹੀਆਂ ਮਸਾਣਾਂ ਨੂੰ, ਕਬਰਾਂ ਨੂੰ ਪੂਜੀ ਜਾਓ। ਇਹਦਾ ਨਿਗਾਹੇ ਜਿਹੜਾ ਮੇਨ ਵੱਡਾ ਇਹਦਾ ਕੇਂਦਰ ਹੈ ਪੀਰਖਾਨਾ, ਸਭ ਤੋਂ ਵੱਡਾ ਜਿਹੜਾ ਨਿਗਾਹੇ ਪੀਰਖਾਨਾ ਹੈ। ਤੇ ਦੂਸਰਾ ਜਿਹੜਾ ਸਭ ਤੋਂ ਵੱਡਾ ਇਹਦਾ ਪੀਰਖਾਨਾ ਹੈ ਨਾ, ਉਹ ਹੈ ਧੌਂਕਲ, ਵਜ਼ੀਰਾਬਾਦ ਦੇ ਵਿੱਚ, ਜ਼ਿਲ੍ਹਾ ਵਜ਼ੀਰਾਬਾਦ। ਉੱਥੇ ਵੀ ਬੜੇ ਲੋਕ ਜਾਂਦੇ ਨੇ।
ਅੰਮ੍ਰਿਤ ਛਕ ਕੇ, ਸਿੱਖੀ ਧਾਰਨ ਕਰਕੇ। ਹਾਂ, ਜਿਹੜੇ ਮੁਸਲਮਾਨ ਵੀਰ ਨੇ, ਔਰ ਬਹੁਤ ਸਾਰੇ ਤਾਂ ਐਸੇ ਨੇ ਜਿਹੜੇ ਕਿਸੇ ਮਜ਼ਾਰ ਨੂੰ, ਕਿਸੇ ਪੀਰਖਾਨੇ ਨੂੰ ਨਹੀਂ ਮੰਨਦੇ। ਜਿਹੜਾ ਅਸਲ ਮੁਸਲਮਾਨ ਹੈ ਨਾ, ਉਹ ਕੇਵਲ ਇੱਕ ਖੁਦਾ ਦੀ ਇਬਾਦਤ ਕਰਦਾ ਹੈ। ਉਹ ਕਿਸੇ ਇਹ sakhi sarwar ਲੱਖ ਦਾਤੇ ਲਾਲਾਂ ਵਾਲੇ, ਕਿਸੇ ਇਹਨਾਂ ਨੂੰ, ਸੈਯਦ ਅਹਿਮਦ ਵਰਗਿਆਂ ਨੂੰ ਬਿਲਕੁਲ ਨਹੀਂ ਮੰਨਦੇ, ਔਰ ਕਬਰਾਂ ਨੂੰ ਤਾਂ ਬਿਲਕੁਲ ਹੀ ਨਹੀਂ। ਜਿਹੜਾ ਸੱਚਾ ਮੁਸਲਮਾਨ ਹੈ, ਉਹ ਕੇਵਲ ਇੱਕ ਖੁਦਾ ਨੂੰ ਮੰਨਦਾ, ਕਿਸੇ ਮੂਰਤ ਨੂੰ ਨਹੀਂ ਮੰਨਦਾ, ਕਿਸੇ ਸੂਰਤ ਨੂੰ ਨਹੀਂ ਮੰਨਦਾ, ਉਹ ਕਿਸੇ ਕਬਰ ਨੂੰ ਨਹੀਂ ਮੰਨਦਾ। ਪਰ ਹੈਰਾਨੀ ਉਦੋਂ ਹੁੰਦੀ ਹੈ ਵੀ ਜਿਹੜਾ ਸੱਚਾ ਤੇ ਸੁੱਚਾ ਮੁਸਲਮਾਨ ਹੈ, ਆਪਣੇ ਦੀਨ ਦੇ ਉੱਤੇ ਹੈ, ਆਪਣੇ ਇਮਾਨ ਦੇ ਉੱਤੇ ਹੈ, ਉਹ ਨਹੀਂ ਮੰਨਦਾ। ਤੇ ਜਿਹੜੇ ਸਾਡੇ ਹੋਰ ਸਮਾਜ ਦੇ ਵਿੱਚੋਂ ਲੋਕ ਨੇ, ਉਹ ਕਹਿੰਦੇ ਜੇ ਇਹ ਨਹੀਂ ਮੰਨਦੇ, ਅਸੀਂ ਤਾਂ ਹੈਗੇ ਹੀ ਆ, ਚਲੋ ਅਸੀਂ ਤਾਂ ਮੱਥੇ ਟੇਕਾਂਗੇ ਹੀ ਨਾ। ਗੁਰੂ ਜਿੰਨਾ ਮਰਜ਼ੀ ਉਪਦੇਸ਼ ਕਰ ਲੈ, ਗੁਰੂ ਨੇ ਜਿੰਨਾ ਮਰਜ਼ੀ ਆਪਣੇ ਪਰਿਵਾਰ ਨੂੰ ਵੀ ਕੁਰਬਾਨ ਕਰਕੇ ਸਿੱਖੀ ਦੇ ਵਾਸਤੇ ਇੱਕ ਮਿਸਾਲ ਕਾਇਮ ਕਰ ਦਿੱਤੀ ਵੀ ਸਿੱਖੀ ਦੇ ਨਾਲ, ਧਰਮ ਦੇ ਨਾਲ, ਪੰਥ ਦੇ ਨਾਲ ਇੰਨਾ ਪਿਆਰ ਹੋਣਾ ਚਾਹੀਦਾ, ਗੁਰੂ ਨਾਨਕ ਦੇ ਸਿਧਾਂਤ ਦੇ ਨਾਲ ਇੰਨਾ ਪਿਆਰ ਹੋਣਾ ਚਾਹੀਦਾ। ਪਰਿਵਾਰ ਵੀ ਕੁਰਬਾਨ ਹੋ ਗਿਆ, ਕੋਈ ਗੱਲ ਨਹੀਂ, ਪਰ ਸਿਧਾਂਤ ਨੂੰ ਆਂਚ ਨਹੀਂ ਆਉਣ ਦਿੱਤੀ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਇੱਕ ਮਿਸਾਲ ਕਿਹਦੇ ਵਾਸਤੇ ਕਾਇਮ ਕੀਤੀ? ਸਾਡੇ ਵਾਸਤੇ, ਵੀ ਸਾਨੂੰ ਸਮਝ ਆ ਜਾਏ। ਪਰ ਅਸੀਂ ਅੱਖਾਂ ਬੰਦ ਕਰਕੇ ਬੈਠੇ ਆ। ਨਹੀਂ, ਕਿਸੇ ਸੱਚੇ ਤੇ ਸੁੱਚੇ ਇਬਾਦਤ ਕਰਨ ਵਾਲੇ ਮੁਸਲਮਾਨ ਕੋਲ ਜਾ ਕੇ ਬਹਿ ਕੇ ਉਹਨੂੰ ਪੁੱਛ ਕੇ ਦੇਖੋ, ਜਿਹੜਾ ਬਿਲਕੁਲ ਦੀਨ ਦੇ ਵਿੱਚ ਹੈ। ਭੁਲੇਖੇ ਵਿੱਚ ਤਾਂ ਬੜੀ ਦੁਨੀਆ ਪਈ ਹੋਈ ਹੈ। ਜਿਹੜਾ ਸੱਚਾ ਦੀਨ ਦੇ ਵਿੱਚ ਆਇਆ ਹੋਇਆ ਮੁਸਲਮਾਨ, ਉਹ ਕਦੇ ਵੀ ਕਿਸੇ ਕਬਰ ਦੀ ਪੂਜਾ ਨੂੰ ਚੰਗਾ ਨਹੀਂ ਕਹੇਗਾ, ਉਹ ਪਖੰਡ ਕਹਿੰਦਾ ਹੈ। ਉਹ ਕੇਵਲ ਇੱਕ ਖੁਦਾ ਦੀ ਇਬਾਦਤ ਕਰਦਾ ਹੈ ਔਰ ਇੱਕ ਖੁਦਾ ਦੀਆਂ ਨਮਾਜ਼ਾਂ ਪੜ੍ਹਦਾ ਹੈ ਔਰ ਇੱਕ ਖੁਦਾ ਦੇ ਕੋਲੋਂ ਹੀ ਮੰਗਦਾ ਹੈ, ਝੋਲੀ ਫੈਲਾਉਂਦਾ ਹੈ ਖੁਦਾ ਦੇ ਅੱਗੇ। ਤੇ ਅਸੀਂ ਪੀਰਖਾਨਿਆਂ ਵਿੱਚ ਇੱਧਰ ਉੱਧਰ ਭਟਕਦੇ ਫਿਰਦੇ ਹਾਂ। ਪਾਤਸ਼ਾਹ ਜੀ ਦਾ ਸਿਧਾਂਤ ਹੀ ਇਹ ਹੈ, ਕਿਰਤ ਕਰ ਨਾਮ ਜਪ ਤੇ ਵੰਡ ਛਕ। ਭਰਮਾਂ ਤੋਂ, ਭੁਲੇਖਿਆਂ ਤੋਂ ਬਚ ਕੇ ਇਹਨਾਂ ਜਿਹੜੀਆਂ ਕਬਰਾਂ, ਮੜ੍ਹੀਆਂ, ਮਸਾਣਾਂ, ਇਹਨਾਂ ਤੋਂ ਬਚ ਕੇ ਬਸ ਸਿੱਧਾ ਤੇ ਸਰਲ ਤੇ ਸੌਖਾ ਰਸਤਾ ਹੈ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਸਿਮਰਨ ਕਰਨਾ, ਗੁਰੂ ਘਰ ਜਾਣਾ, ਸਤਿਗੁਰ ਦੇ ਦਰਸ਼ਨ ਕਰਨੇ, ਸਤ ਸੰਗ ਵਿੱਚ ਜਾਣਾ, ਹਾਜ਼ਰੀ ਲਵਾਉਣੀ। ਉਸ ਤੋਂ ਬਾਅਦ ਆਪਣਾ ਜਿਹੜਾ ਕੋਈ ਤੇਰੀ ਕਿਰਤ ਹੈ ਉਹਨੂੰ ਕਰੀ ਚੱਲ, ਦਸਾਂ ਨੋਹਾਂ ਦੀ ਕਿਰਤ ਕਰੀ ਚੱਲ। ਕਿੰਨਾ ਸੌਖਾ ਰਸਤਾ, ਕਿਸੇ ਦਿਨ ਦਾ ਭੁਲੇਖਾ ਨਹੀਂ, ਕਿਸੇ ਵਾਰ ਦਾ ਭੁਲੇਖਾ ਨਹੀਂ, ਕਿਸੇ ਟਾਈਮ ਦਾ ਭੁਲੇਖਾ ਨਹੀਂ। ਕਿਉਂਕਿ ਕਿਸੇ ਵੀ ਹੋਰਨਾਂ ਧਰਮਾਂ ਵਿੱਚ ਜਾ ਕੇ ਦੇਖੋ, ਬਹੁਤ ਬਾਉਂਡੇਸ਼ਨਸ ਨੇ, ਬੜੀਆਂ ਪਾਬੰਦੀਆਂ ਨੇ ਬਈ ਆਹ ਦਿਨ ਹੈ, ਆਹ ਥਿੱਤ ਹੈ, ਆਹ ਵਾਰ ਹੈ। ਇਹ ਭੁਲੇਖਿਆਂ ਵਿੱਚ ਲੋਕ ਬੜੇ ਫਸੇ ਹੋਏ ਨੇ, ਪਰ ਗੁਰੂ ਨਾਨਕ ਦਾ ਜਿਹੜਾ ਰਸਤਾ ਬੜਾ ਸਰਲ ਤੇ ਬੜਾ ਸੌਖਾ ਹੈ। ਇਸ ਵਾਸਤੇ ਜੇ ਅੱਜ ਅਸੀਂ sakhi sarwar, lakh data, ਲਾਲਾਂ ਵਾਲੇ, ਹੋਰ ਬੜੇ ਨਾਵਾਂ ਦੇ ਨਾਲ ਧੌਂਕਲੀਏ ਕਰਕੇ ਬੜੇ ਨਾਵਾਂ ਦੇ ਨਾਲ ਇਹਨਾਂ ਨੂੰ ਪੂਜਦੇ ਨੇ ਲੋਕ, ਇਸ ਭੁਲੇਖੇ ਤੋਂ ਬਾਹਰ ਨਿਕਲੀਏ, ਸੱਚਾ ਤੇ ਸੁੱਚਾ ਸਿੱਖੀ ਦਾ ਮਾਰਗ ਗ੍ਰਹਿਣ ਕਰੀਏ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਸ ਧਰਮ ਦੇ ਵਿੱਚ, ਜਿਹੜਾ ਸਿੱਖੀ ਧਰਮ ਹੈ ਨਾ, ਇਹਦੇ ਵਿੱਚ ਬੜਾ ਸੌਖਾ ਜੀਵਨ ਅਪਣਾ ਕੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਇੱਥੇ ਇੱਕ ਬੇਨਤੀ ਹੋਰ, ਕਿਉਂਕਿ ਜਿਹੜਾ ਇਹ ਸਰੂਪ ਹੈ ਨਾ, ਇਹ ਨਿਰੰਕਾਰ ਦਾ ਆਪਣਾ ਸਰੂਪ ਹੈ। ਹੁਣ ਜੇ ਸਿੱਖੀ ਧਰਮ ਦੀ ਗੱਲ ਕਰੀਏ, ਜੇ ਇਸ ਸਰੂਪ ਦੀ ਗੱਲ ਕਰੀਏ, ਸਿੱਖ ਦੀ ਗੱਲ ਕਰੀਏ, ਸਭ ਤੋਂ ਪਹਿਲੀ ਉਹਦੀ ਪਛਾਣ ਕੇਵਲ ਉਹਦੇ ਚਿਹਰੇ ਤੋਂ ਆਉਂਦੀ ਹੈ। ਉਹਦੇ ਨਾਲ ਕੋਈ ਗੱਲਬਾਤ ਨਾ ਕਰੋ, ਕੁਛ ਨਾ ਪੁੱਛੋ ਤੂੰ ਕੌਣ ਹੈ, ਬਸ ਉਹਦਾ ਚਿਹਰਾ ਦੇਖ ਕੇ ਨਜ਼ਰ ਆਏਗਾ ਵੀ ਇਹ ਸਿੱਖ ਹੈ, ਕਿਉਂਕਿ ਦਾੜ੍ਹਾ ਹੈ, ਕੇਸ ਨੇ ਸਿਰ ਤੇ। ਸਭ ਤੋਂ ਪਹਿਲੀ ਪਛਾਣ ਇਹੀ ਹੈ ਨਾ ਜੀ ਦੂਰੋਂ। ਹੋਰ ਕਿਸੇ ਧਰਮ ਦੇ ਵਿੱਚ ਇਸਲਾਮ ਦਾ ਕੋਈ ਵੀਰ ਤੁਰਿਆ ਜਾਂਦਾ ਹੋਵੇ, ਹਿੰਦੂ ਧਰਮ ਦਾ ਕੋਈ ਤੁਰਿਆ ਜਾਂਦਾ ਹੋਵੇ, ਉਹਨੂੰ ਪੁੱਛਣਾ ਪਏਗਾ ਵੀ ਤੇਰਾ ਧਰਮ ਕਿਹੜਾ। ਬਾਹਰੋਂ ਕੋਈ ਉਹਦੀ ਆਇਡੈਂਟੀਟੀ ਨਹੀਂ ਹੈ, ਪੁੱਛਣਾ ਪਏਗਾ। ਕਿਉਂਕਿ ਜਿਸ ਤਰ੍ਹਾਂ ਦੀ ਇਸਲਾਮ ਦੇ ਵਿੱਚ ਦਾੜ੍ਹੀ ਰੱਖਦੇ ਨੇ, ਕੱਟਦੇ ਨੇ, ਇਸ ਤਰ੍ਹਾਂ ਹਿੰਦੂ ਧਰਮ ਵਿੱਚ ਬੜੇ ਲੋਕ ਨੇ, ਉਹ ਰੱਖਦੇ ਨੇ ਤੇ ਕੱਟਦੇ ਨੇ, ਉਸ ਤਰ੍ਹਾਂ ਦਾ ਚਿਹਰਾ ਬਣ ਜਾਂਦਾ ਹੈ। ਇਹ ਜਿਹੜਾ ਸਰੂਪ ਹੈ ਸਿੱਖੀ ਦਾ, ਇਹ ਧੁਰ ਦਰਗਾਹੋਂ ਹੀ ਇਸੇ ਤਰ੍ਹਾਂ ਹੈ। ਕੋਈ ਬੱਚਾ, ਕਿਸੇ ਮੁਸਲਮਾਨ ਦੇ ਘਰ ਬੱਚਾ ਪੈਦਾ ਹੋ ਜਾਏ, ਉਹਦੇ ਸਰੀਰ ਨਾਲ ਕੋਈ ਛੇੜਛਾੜ ਨਾ ਕਰੋ ਤੇ ਕੀ ਹੈ ਉਹ? ਸਿੱਖ ਹੈ। ਉਹਦੇ ਸਰੀਰ ਨਾਲ ਛੇੜਛਾੜ ਕਰਨ ਤੋਂ ਬਾਅਦ ਮੁਸਲਮਾਨ ਬਣਦਾ ਹੈ।
ਕਿਸੇ ਹਿੰਦੂ ਦੇ ਘਰ ਬੱਚਾ ਪੈਦਾ ਹੋ ਜਾਏ, ਉਹਦੇ ਸਰੀਰ ਨਾਲ ਕੋਈ ਛੇੜਛਾੜ ਨਾ ਕਰੋ ਬਿਲਕੁਲ ਵੀ, ਤੇ ਕੀ ਹੋਵੇਗਾ? 18-20 ਸਾਲ ਬਾਅਦ ਸਿੱਖ ਨਜ਼ਰ ਆਵੇਗਾ। ਹੁਣ ਉਹਦੇ ਕੇਸ ਕੱਟੇ ਜਾਂਦੇ ਨੇ, ਬੋਦੀ ਰੱਖੀ ਜਾਂਦੀ ਹੈ, ਹਿੰਦੂ ਹੋ ਗਿਆ। ਭਾਵ ਕਿ ਉਹ ਬਣਾਇਆ ਜਾਂਦਾ ਹੈ। ਸਿੱਖ ਜਿਹੜਾ ਜੰਮਦਾ ਹੀ ਸਿੱਖ ਹੈ। ਇਸੇ ਲਈ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜੀ ਇਹ ਪਹਿਚਾਨ ਖਤਮ ਹੋ ਗਈ, ਜਿਸ ਤਰ੍ਹਾਂ ਕਈ ਕਹਿੰਦੇ ਨਾ ਫਲਾਣੇ ਧਰਮ ਦੇ ਵਿੱਚੋਂ ਸਿੱਖੀ ਧਰਮ ਨਿਕਲਿਆ, ਸਿੱਖੀ ਧਰਮ ਕਿਸੇ ਧਰਮ ਦੇ ਵਿੱਚੋਂ ਨਹੀਂ ਨਿਕਲਿਆ, ਬਲਕਿ ਹੋਰ ਧਰਮ ਸਿੱਖੀ ਦੇ ਵਿੱਚੋਂ ਨਿਕਲੇ ਨੇ, ਅੱਜ ਵੀ ਨਿਕਲ ਰਹੇ ਨੇ। ਬੱਚਾ ਸਿੱਖ ਹੀ ਜਨਮ ਲੈਂਦਾ ਹੈ, ਪਰ ਉਹਦੇ ਸਰੀਰ ਨਾਲ ਛੇੜਛਾੜ ਕਰਕੇ ਉਹਨੂੰ ਹੋਰ ਧਰਮਾਂ ਦੀ ਸ਼ਕਲ ਦਿੱਤੀ ਜਾਂਦੀ ਹੈ, ਰੂਪ ਦਿੱਤਾ ਜਾਂਦਾ ਹੈ। ਨਹੀਂ ਤੇ ਜਿਸ ਤਰ੍ਹਾਂ ਦਾ ਬੱਚਾ ਪੈਦਾ ਹੋਇਆ, ਜੇ ਉਸੇ ਤਰ੍ਹਾਂ ਹੀ ਰਹਿਣ ਦਿੱਤਾ ਜਾਵੇ ਤੇ ਉਹ ਸਿੱਖ ਹੋਵੇਗਾ, ਉਹਦਾ ਸਰੂਪ ਸਿੱਖੀ ਦਾ ਹੋਵੇਗਾ। ਐਡਾ ਵੱਡਾ, ਇੰਨਾ ਸੁੱਚਾ ਤੇ ਦਰਗਾਹੀ ਧਰਮ ਹੈ। ਸੋ ਇਸ ਲਈ ਜਿੰਨੇ ਵੀ ਇਹ ਭਰਮ ਭੁਲੇਖੇ ਨੇ ਨਾ, ਇਹਨਾਂ ਤੋਂ ਬਚੀਏ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਨੁੱਖ ਨੂੰ ਅਸਲ ਸ਼ਕਲ ਦਿੱਤੀ ਹੈ ਔਰ ਉਸ ਸ਼ਕਲ ਨੂੰ ਪੱਕਿਆਂ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਕਕਾਰਾਂ ਦੇ ਵਿੱਚ ਨਾਲ ਕੇਸਾਂ ਨੂੰ ਰਲਾ ਕੇ, ਚਾਰ ਕਕਾਰ ਹੋਰ ਰਲਾ ਕੇ ਇਹਨੂੰ ਪਰਪੱਕ ਕਰ ਦਿੱਤਾ। ਕਿਤੇ ਸਿੱਖ ਜਿਹੜਾ ਹੈ ਨਾ, ਉਹ ਆਪਣੇ ਪੈਰਾਂ ਤੋਂ ਡੋਲ ਨਾ ਜਾਵੇ, ਆਪਣੇ ਮਕਸਦ ਤੋਂ, ਆਪਣੀ ਮੰਜ਼ਿਲ ਤੋਂ ਡੋਲ ਨਾ ਜਾਵੇ। ਸੋ ਇਸ ਲਈ ਇਹ ਜਿਹੜੇ ਲੋਕ ਨੇ, ਠੀਕ ਹੈ, ਹਰ ਬੰਦੇ ਨੂੰ ਆਪੋ ਆਪਣੇ ਧਰਮ ਦੀ ਇਬਾਦਤ ਕਰਨਾ ਹੱਕ ਹੈ, ਪਰ ਇਹ ਨਹੀਂ ਵੀ ਉਹ ਇਬਾਦਤ ਕਰਦਾ ਜਾਂ ਕਿਸੇ ਫੌਜ ਦੇ ਵਿੱਚ ਰਹਿੰਦਿਆਂ ਹੋਇਆਂ ਜਾਂ ਕੋਈ ਬਹਾਦਰੀ ਕਰਦਿਆਂ ਹੋਇਆਂ ਉਹ ਸਰੀਰ ਤਿਆਗ ਗਿਆ ਆਪਣਾ, ਉਹਦੀ ਮੌਤ ਹੋ ਗਈ ਤੇ ਉਹਨੂੰ ਐਡਾ ਵੱਡਾ ਕੋਈ ਪੀਰ ਬਣਾ ਕੇ ਉਹਦੀ ਪੂਜਾ ਕਰ ਲੈਣੀ ਔਰ ਹੋਰ ਧਰਮਾਂ ਦੇ ਵਿੱਚੋਂ ਉਹਦੇ ਪਿੱਛੇ ਭਟਕਦੇ ਫਿਰਨਾ, ਇਹ ਸਿੱਖੀ ਨਹੀਂ ਸਿਖਾਉਂਦੀ। ਔਰ ਸੱਚ ਇੱਥੋਂ ਤੱਕ ਹੈ ਕਿ ਇਸਲਾਮ ਵੀ ਨਹੀਂ ਸਿਖਾਉਂਦਾ। ਇਹ ਆਪਣੇ ਆਪ ਨੂੰ ਸੈਯਦ ਅਹਿਮਦ ਜਿਹੜਾ ਕਹਾਉਣ ਵਾਲਾ ਪੀਰ ਬਣ ਕੇ ਬਹਿ ਗਿਆ, ਇਸਲਾਮ ਵੀ ਨਹੀਂ ਇਹ ਗੱਲ ਕਹਿੰਦਾ ਵੀ ਤੁਸੀਂ ਐਸੇ ਪੀਰਖਾਨਿਆਂ ਉੱਤੇ ਜਾ ਕੇ ਤੁਸੀਂ ਮੱਥੇ ਰਗੜੋ। ਅਸੀਂ ਪਤਾ ਨਹੀਂ ਕਿਹੜੇ ਭੁਲੇਖੇ ਦੇ ਵਿੱਚ ਇੱਥੇ ਜਾ ਜਾ ਕੇ ਮੱਥੇ ਰਗੜਦੇ ਹਾਂ, ਆਪਣੇ ਗੁਰੂ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ। ਗੁਰੂ ਦੀ ਕਿਰਪਾ ਤਾਂ ਹੀ ਹੋਣੀ ਹੈ ਜੇ ਅਸੀਂ ਗੁਰਮੁਖ ਬਣਾਂਗੇ, ਸਾਡਾ ਮੁਖ ਗੁਰੂ ਵੱਲ ਹੋਵੇਗਾ। ਇਹਨਾਂ ਭੁਲੇਖਿਆਂ ਤੋਂ ਬਚ ਕੇ ਗੁਰੂ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਫਿਰ ਸਤਿਗੁਰੂ ਦੀ ਮਹਾਨ ਰਹਿਮਤਾਂ, ਮਹਾਨ ਕਿਰਪਾ, ਬਖਸ਼ਿਸ਼ਾਂ, ਗੁਰੂ ਦੀ ਕਿਰਪਾ, ਖੁਸ਼ੀ ਸਾਡੇ ਉੱਤੇ ਹੋਵੇਗੀ। ਤੇ ਜਦੋਂ ਗੁਰੂ ਦੀ ਖੁਸ਼ੀ ਹੁੰਦੀ ਹੈ ਨਾ, ਫਿਰ ਉੱਥੇ ਕਿਸੇ ਵੀ ਪਦਾਰਥ ਦੀ, ਕਿਸੇ ਵਸਤੂ ਦੀ ਘਾਟ ਨਹੀਂ ਰਹਿੰਦੀ, ਤੋਟ ਨਹੀਂ ਆਉਂਦੀ। ਜੀਵਨ ਵਿੱਚ ਕਸ਼ਟ ਦੁੱਖ ਆਉਂਦੇ ਹੀ ਉਦੋਂ ਹੈ ਜਦੋਂ ਬੰਦਾ ਆਪਣੇ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ।